ਇੱਥੇ ਸਕੂਲ ਦੀ ਹਾਲਤ ਇਹ ਹੈ ਕਿ ਸਕੂਲ ਛੱਡ ਕੇ ਬੱਚਿਆਂ ਦੀਆਂ ਕਲਾਸਾਂ ਕਿਸੇ ਇੱਕ ਵੀਰ ਦੇ ਘਰ ਵਿੱਚ ਲਗਾਈਆਂ ਜਾ ਰਹੀਆਂ, ਜਿਹੜਾ ਕਿ ਪਿੰਡ ਛੱਡ ਕੇ ਕਿਤੇ ਬਾਹਰ ਰਹਿੰਦਾ, ਉਹਦੇ ਘਰ ਦੇ ਵਿੱਚ ਕਲਾਸਾਂ ਲੱਗ ਰਹੀਆਂ। ਜਿੱਥੇ ਸਰਕਾਰ ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਉੱਥੇ ਸਰਕਾਰ ਦੀਆਂ ਸਕੂਲ ਦੀਆਂ ਬਿਲਡਿੰਗਾਂ ਦੀ ਇਹ ਹਾਲਾਤ ਹੈ ਕਿ ਸਕੂਲ ਪਾਟਿਆ ਹੋਇਆ ਹੈ, ਮਜਬੂਰੀ ਵੱਸ ਅਧਿਆਪਕਾਂ ਨੂੰ ਕਲਾਸਾਂ ਨਾਲ ਲੱਗਦੇ ਕਿਸੇ ਦੇ ਘਰੇ ਲਗਾਉਣੀਆਂ ਪੈ ਰਹੀਆਂ। ਸਾਰੇ ਸਕੂਲ ਦੀ ਖਸਤਾ ਹਾਲਤ ਹੈ। ਹਾਲੇ ਤੱਕ ਸਰਕਾਰ ਨੇ ਸਕੂਲ ਬਣਾਉਣ ਨੂੰ ਗ੍ਰਾਂਟ ਜਾਰੀ ਨਹੀਂ ਕੀਤੀ। ਸਕੂਲ ਦੇ ਕਮਰਿਆਂ ਨੂੰ ਲੱਗੇ ਹੋਏ ਆ ਤਾਲੇ, ਕਿਉਂਕਿ ਸਕੂਲ ਅਨਸੇਫ ਡਿਕਲੇਅਰ ਕੀਤਾ ਹੋਇਆ। ਸਕੂਲ ਖੋਲ੍ਹਣ ਤੇ ਵੀ ਪਾਬੰਦੀ ਹੈ ਕਿ ਜੇ ਸਕੂਲ ਖੋਲ੍ਹਿਆ, ਬੱਚੇ ਪੜ੍ਹਾਏ ਤਾਂ ਬੱਚਿਆਂ ਦਾ ਨੁਕਸਾਨ ਹੋ ਸਕਦਾ। ਜਿਹੜੇ ਕਹਿੰਦੇ ਜੀ ਸਾਡੇ ਸਕੂਲ ਦੇਖਣ, ਜਦੋਂ ਦਿੱਲੀ ਸੀ ਅਮਰੀਕਾ ਦੇ ਰਾਸ਼ਟਰਪਤੀ ਦੀ ਪਤਨੀ ਸਾਡੇ ਸਕੂਲ ਦੇਖਣ ਆਈ, ਕੀ ਆਹ ਸਕੂਲ ਦੇਖਾ ਦਿਖਾ ਸਕਦੇ ਨੇ ਮਾਨ ਸਾਹਿਬ ਉਹਨਾਂ ਨੂੰ? ਚਾਰ ਦੀਵਾਰੀ ਦੀ ਉਸਾਰੀ ਦਾ ਕੰਮ ਮੁਕੰਮਲ ਹੋਣ ਉਪਰੰਤ ਇਹ ਹੈ, ਪਰ ਅੰਦਰ ਸਕੂਲ ਦੀ ਹਾਲਤ ਇਹ ਹੈ ਕਿ ਸਕੂਲ ਦਾ ਕੋਈ ਵੀ ਕਮਰਾ ਸੁਰੱਖਿਅਤ ਨਹੀਂ ਹੈ। ਕੀ ਸਿੱਖਿਆ ਕ੍ਰਾਂਤੀ ਕਹਿੰਦਾ ਨੀਂਹ ਪੱਥਰ ਰੱਖਣ ਜਾਂ ਬਾਥਰੂਮਾਂ ਦੇ ਬੋਰਡ ਲਾਉਣ ਤੱਕ ਹੈ? ਕੀ ਇਹ ਸਕੂਲ ਦੀ ਆਹ ਦੋ ਕਮਰੇ ਤਾਂ ਬਹੁਤ ਸਮੇਂ ਦੇ ਜਿਹੜੇ ਆ ਉਹ ਅਨਸੇਫ ਹੈ।
ਕਿਉਂਕਿ ਸਰ ਉਹ ਸਕੂਲ ਹੈ ਨਾ ਅਨਸੇਫ ਬਿਲਡਿੰਗ ਘੋਸ਼ਿਤ ਹੋ ਗਿਆ ਵਾ, ਅਤੇ ਇੱਥੇ ਪਿੰਡ ਦੇ ਵਿੱਚੋਂ ਇੱਕ ਆਪਣੇ ਇਹ ਪਰਿਵਾਰ ਜਿਹੜਾ ਲੋਹੀਆਂ ਗਿਆ ਹੋਇਆ ਵਾ, ਉਹਨਾਂ ਤੋਂ ਇਸ ਜਿਹੜੀ ਜਗ੍ਹਾ ਅਸੀਂ ਕਲਾਸਾਂ ਲਗਾਉਣ ਵਾਸਤੇ ਲਈ ਆ।
ਠੀਕ ਹੈ ਸਰ।
ਅਸੀਂ ਆਪਦੇ ਵੱਲੋਂ ਇੱਧਰ ਪ੍ਰੋਸੈਸ ਜਿਹੜਾ ਹੈਗਾ ਉਹ ਪੂਰਾ ਕਰਤਾ ਵਾ, ਜੋ ਡਾਕੂਮੈਂਟ ਉਹਨਾਂ ਨੂੰ ਚਾਹੀਦੇ ਸੀਗੇ, ਅਤੇ ਹੁਣ ਕਦੋਂ ਹੁਣ ਕਰਦੇ ਆ ਉਹ ਹੁਣ ਅਫਸਰਾਂ ਦਾ।
ਅੱਛਾ, ਹੁਣ ਇੱਥੇ ਕਿੰਨੇ ਬੱਚੇ ਆ ਸਰ?
ਇੱਥੇ ਪੈਂਹਠ ਬੱਚੇ ਜੀ, ਤਰੇਹਠ ਬੱਚੇ ਪਲੱਸ ਆ ਗਏ ਆ, ਅਤੇ ਉੱਦਾਂ ਜਿਹੜੇ ਹੈਗੇ ਆ ਪੈਂਹਠ ਬੱਚੇ ਜਿਹੜੇ ਉਹ ਦੋ ਛੋਟੇ ਬੱਚੇ ਜਿਹੜੇ ਉਹ ਦੋ ਨਾਲ।
ਦੋ ਛੋਟੇ ਬੱਚੇ ਆ।
ਹਾਂਜੀ, ਕੁੱਲ ਕੁੱਲ ਦੋ ਟੀਚਰ ਜੀ।
ਤੇ ਕੁੱਲ ਕਿੰਨੇ ਟੀਚਰ ਆ ਸਰ? ਕੁੱਲ ਦੋ ਟੀਚਰ ਆ।
ਹਾਂਜੀ,
ਮਤਲਬ ਉਹਦੇ ਕਰਕੇ ਹੁਣ ਕਲਾਸ ਜਿਹੜੀ ਆ ਇੱਥੇ।
ਇਹ ਕਲਾਸਾਂ ਇੱਥੇ ਲੱਗ ਰਹੀਆਂ।
ਪੰਜਾਬ ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆਈ ਹੋਈ ਹੈ, ਤੇ ਉਸ ਸਿੱਖਿਆ ਕ੍ਰਾਂਤੀ ਦੀ ਜਿਉਂਦੀ ਜਾਗਦੀ ਮਿਸਾਲ ਆਈ ਤੁਹਾਨੂੰ ਦਿਖਾਵਾਂਗੇ। ਅਸੀਂ ਜਲੰਧਰ ਜ਼ਿਲ੍ਹੇ ਦੇ ਪਿੰਡ ਚੱਕ ਬੰਡਾਲਾ ਦੇ ਵਿੱਚ ਖੜ੍ਹੇ ਹਾਂ, ਸ਼ਾਹਕੋਟ ਦਾ ਇਲਾਕਾ ਹੈ, ਜਿੱਥੇ ਅਸੀਂ ਜਿਹੜੇ ਸਕੂਲ ਮੂਹਰੇ ਖੜ੍ਹੇ ਹਾਂ, ਸਿੱਖਿਆ ਕ੍ਰਾਂਤੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇੱਥੇ ਸਕੂਲ ਦੀ ਹਾਲਤ ਇਹ ਹੈ ਕਿ ਸਕੂਲ ਛੱਡ ਕੇ ਬੱਚਿਆਂ ਦੀਆਂ ਕਲਾਸਾਂ ਕਿਸੇ ਇੱਕ ਵੀਰ ਦੇ ਘਰ ਵਿੱਚ ਲਗਾਈਆਂ ਜਾ ਰਹੀਆਂ, ਜਿਹੜਾ ਕਿ ਪਿੰਡ ਛੱਡ ਕੇ ਕਿਤੇ ਬਾਹਰ ਰਹਿੰਦਾ, ਉਹਦੇ ਘਰ ਦੇ ਵਿੱਚ ਕਲਾਸਾਂ ਲੱਗ ਰਹੀਆਂ। ਇੱਕ ਪ੍ਰਾਈਵੇਟ ਘਰੇ ਕਲਾਸਾਂ ਲੱਗ ਰਹੀਆਂ। ਸਕੂਲ ਦੀ ਬਿਲਡਿੰਗ ਅਨਸੇਫ ਹੈ। ਜਿੱਥੇ ਸਰਕਾਰ ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਉੱਥੇ ਸਰਕਾਰ ਦੀਆਂ ਸਕੂਲ ਦੀਆਂ ਬਿਲਡਿੰਗਾਂ ਦੀ ਇਹ ਹਾਲਾਤ ਹੈ ਕਿ ਸਕੂਲ ਪਾਟਿਆ ਹੋਇਆ, ਮਜਬੂਰੀ ਵੱਸ ਅਧਿਆਪਕਾਂ ਨੂੰ ਕਲਾਸਾਂ ਨਾਲ ਲੱਗਦੇ ਕਿਸੇ ਦੇ ਘਰੇ ਲਗਾਉਣੀਆਂ ਪੈ ਰਹੀਆਂ, ਉਹਨਾਂ ਦੇ ਘਰੇ ਸਾਰਾ ਸਕੂਲ ਚੱਲ ਰਿਹਾ। ਸਕੂਲ ਦੀ ਜੋ ਹਾਲਤ ਹੈ, ਜੋ ਸਕੂਲ ਦੀ ਦਸ਼ਾ ਹੈ, ਉਹ ਬੁਰੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਖਤਮ ਹੋਣ ਵਾਲੇ ਪਾਸੇ ਵੱਧ ਰਹੀ ਹੈ। ਇਹ ਸਿੱਖਿਆ ਕ੍ਰਾਂਤੀ ਹੈ ਜਿੱਥੇ ਸਾਡੇ ਸਕੂਲਾਂ ਦੀ ਜਿਹੜੀ ਹਾਲਾਤ ਆ ਉਹ ਇਸ ਤਰੀਕੇ ਦੇ। ਹੁਣ ਮੈਂ ਤਸਵੀਰਾਂ ਜਿੱਥੇ ਵੀ ਤੁਸੀਂ ਦੇਖੋਗੇ ਸਾਰਾ ਸਕੂਲ ਪਾਟਿਆ ਹੋਇਆ, ਸਾਰੇ ਸਕੂਲ ਦੀ ਖਸਤਾ ਹਾਲਤ ਹੈ। ਹਾਲੇ ਤੱਕ ਸਰਕਾਰ ਨੇ ਸਕੂਲ ਬਣਾਉਣ ਨੂੰ ਗ੍ਰਾਂਟ ਜਾਰੀ ਨਹੀਂ ਕੀਤੀ। ਸਰਕਾਰ ਕਹਿੰਦੀ ਸੀ ਕਿ ਸਾਡੇ ਸਿੱਖਿਆ ਕ੍ਰਾਂਤੀ ਆਈ ਹੋਈ ਹੈ, ਇਨਕਲਾਬ ਆਇਆ ਹੋਇਆ, ਬਦਲਾਅ ਆਇਆ ਹੋਇਆ, ਅਸੀਂ ਦੋ ਮੁੱਖ ਕੰਮ ਕਰਨੇ ਆ। ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਦਿੱਲੀ ਦੀ ਤਾਰੀਖ ਤੇ ਦੋ ਮੁੱਖ ਕੰਮ ਕਰਨੇ ਆ। ਉਹ ਦੋ ਮੁੱਖ ਕੰਮ ਕੀ ਹੈ? ਇੱਕ ਸਿਹਤ ਤੇ ਇੱਕ ਸਿੱਖਿਆ। ਸਿੱਖਿਆ ਦਾ ਹਾਲਤ ਇਹ ਹੈ ਕਿ ਸਕੂਲ ਚੱਲ ਰਿਹਾ ਉਧਰ, ਪਰ ਘਰੇ, ਪ੍ਰਾਈਵੇਟ ਘਰੇ, ਤੇ ਸਕੂਲ ਦੇ ਕਮਰਿਆਂ ਨੂੰ ਲੱਗੇ ਹੋਏ ਆ ਤਾਲੇ, ਕਿਉਂਕਿ ਸਕੂਲ ਅਨਸੇਫ ਡਿਕਲੇਅਰ ਕੀਤਾ ਹੋਇਆ, ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾ ਸਕਦਾ। ਜਿਹੜੀ ਸਰਕਾਰ ਬੱਚਿਆਂ ਨੂੰ ਸਕੂਲ ਹੀ ਨਹੀਂ ਪ੍ਰਦਾਨ ਕਰ ਸਕਦੀ, ਜਿਹੜੇ ਕਹਿੰਦੇ ਜੀ ਸਾਡੇ ਸਕੂਲ ਦੇਖਣ ਜਦੋਂ ਦਿੱਲੀ ਸੀ ਤਾਂ ਅਮਰੀਕਾ ਦੀ ਰਾਸ਼ਟਰਪਤੀ ਦੀ ਪਤੀ ਦੀ ਪਤਨੀ ਆਈ, ਅਮਰੀਕਾ ਦੇ ਰਾਸ਼ਟਰਪਤੀ ਦੀ ਪਤਨੀ ਸਾਡੇ ਸਕੂਲ ਦੇਖਣ ਆਈ। ਕੀ ਆਹ ਸਕੂਲ ਦੇਖਾ ਦਿਖਾ ਸਕਦੇ ਨੇ ਮਾਨ ਸਾਹਿਬ ਉਹਨਾਂ ਨੂੰ ਕਿ ਜਿਹੜੇ ਸਕੂਲ ਦੇ ਵਿੱਚ ਪੜ੍ਹਾ ਹੀ ਨਹੀਂ ਸਕਦੇ ਬੱਚਿਆਂ ਨੂੰ? ਜਿਹੜੇ ਮਾਨ ਸਾਹਿਬ ਕਹਿੰਦੇ ਆ ਕਿ ਅਸੀਂ ਸਿੱਖਿਆ ਦੇ ਖੇਤਰ 'ਚ ਬਹੁਤ ਕੰਮ ਕੀਤਾ, ਹਰਜੋਤ ਬੈਂਸ ਕਹਿੰਦੇ ਆ ਸਿੱਖਿਆ ਦੇ ਖੇਤਰ 'ਚ ਬਹੁਤ ਕੰਮ ਕੀਤਾ, ਉੱਥੇ ਸਕੂਲਾਂ ਦੀ ਆਹ ਹਾਲਤ ਹੈ ਕਿ ਸਕੂਲ ਖੋਲ੍ਹ ਵੀ ਨਹੀਂ ਸਕਦੇ। ਸਕੂਲ ਖੋਲ੍ਹਣ ਤੇ ਵੀ ਪਾਬੰਦੀ ਹੈ ਕਿ ਜੇ ਸਕੂਲ ਖੋਲ੍ਹਿਆ, ਬੱਚੇ ਪੜ੍ਹਾਏ ਤਾਂ ਬੱਚਿਆਂ ਦਾ ਨੁਕਸਾਨ ਹੋ ਸਕਦਾ, ਜਿਹਦੇ ਚੱਲਦਿਆਂ ਅਧਿਆਪਕਾਂ ਨੂੰ ਇੱਕ ਪ੍ਰਾਈਵੇਟ ਘਰ ਲੈ ਕੇ ਉਹਦੇ 'ਚ ਕਲਾਸਾਂ ਲਾਉਣੀਆਂ ਪੈ ਰਹੀਆਂ। ਅਸੀਂ ਅਧਿਆਪਕਾਂ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਸਾਡਾ ਲਿਖ ਕੇ ਭੇਜਿਆ ਹੋਇਆ, ਪਰ ਹਾਲੇ ਤੱਕ ਅਸੀਂ ਸਾਨੂੰ ਇਹ ਬਹੁਤਾ ਪਤਾ ਨਹੀਂ, ਅਸੀਂ ਅਧਿਆਪਕਾਂ ਤੇ ਵੀ ਨਹੀਂ ਇਹ ਗੱਲ ਕਹਿੰਦੇ। ਉਹ ਕਹਿੰਦੇ ਸਾਨੂੰ ਹਜੇ ਤੱਕ ਗ੍ਰਾਂਟ ਇਸ਼ੂ ਨਹੀਂ ਹੋਈ। ਕੀ ਇਹ ਬਦਲਾਵ ਹੈ? ਕੀ ਇਹ ਇਨਕਲਾਬ ਹੈ? ਕੀ ਇਹ ਮਾਡਲ ਲੈ ਕੇ ਜਿਹੜੀ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਸੀ? ਤੁਸੀਂ ਚੱਕ ਮੰਡਾਲਾ ਪਿੰਡ ਵੈਸੇ ਵੀ ਇਹ ਦਰਿਆ ਦੇ ਨੇੜੇ ਲੱਗਦਾ ਪਿੰਡ ਹੋਣ ਕਰਕੇ ਥੋੜਾ ਪਛੜਿਆ ਹੋਇਆ ਪਿੰਡ ਹੈ, ਥੋੜੇ ਘੱਟ ਇੱਧਰ ਰਸਤੇ ਵੀ ਘੱਟ ਆ, ਪਰ ਉਦੋਂ ਮਾੜੀ ਗੱਲ ਇਹ ਹੈ ਕਿ ਇੱਥੇ ਸਿੱਖਿਆ ਦਾ ਹਾਲ ਇਹ ਹੈ ਕਿ ਇਹਨਾਂ ਕੋਲੇ ਆਪਦਾ ਇੱਕ ਸਕੂਲ ਵੀ ਪ੍ਰੋਪਰ ਨਹੀਂ ਹੈ। ਇੱਕ ਪ੍ਰਾਈਵੇਟ ਘਰੇ ਇੱਕ ਵਿਅਕਤੀ ਨੇ, ਇੱਕ ਦਾਨੀ ਨੇ ਆਪਣਾ ਸਕੂਲ ਦਿੱਤਾ ਹੋਇਆ, ਜਿਹੜਾ ਕਿ ਖੁਦ ਸ਼ਹਿਰ ਰਹਿੰਦਾ ਤੇ ਉਹਦੇ ਸਕੂਲ 'ਚ ਕਲਾਸਾਂ ਲੱਗਦੀਆਂ ਉੱਥੇ। ਉਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਗੱਲ ਦਿਖਾਉਣੇ ਆ ਕਿ ਸਿੱਖਿਆ ਕ੍ਰਾਂਤੀ ਦੀ ਜਿਹੜੀ ਗੱਲ ਤੇ ਅਸੀਂ ਸਵਾਲ ਉਠਾਉਂਦੇ ਸੀ ਕਿ ਪਹਿਲਾਂ ਸਕੂਲਾਂ ਦੇ ਪ੍ਰਬੰਧ ਸਹੀ ਕਰੋ, ਫਿਰ ਉਸ ਤੋਂ ਬਾਅਦ ਜਿਹੜੀ ਤੁਹਾਡੀ ਸਿੱਖਿਆ ਕ੍ਰਾਂਤੀ ਉਹ ਲੈ ਕੇ ਆਇਓ। ਪਿਛਲੇ ਸਮੇਂ ਸਰਕਾਰ ਬਹੁਤ ਟਰੋਲ ਹੋਈ, ਟਰੋਲ ਹੋਈ ਆਪਣੀਆਂ ਨੀਤੀਆਂ ਨੂੰ ਲੈ ਕੇ ਕਿ ਸਕੂਲਾਂ ਦੇ ਬਾਥਰੂਮਾਂ ਦੇ ਨੀਂਹ ਪੱਥਰ ਰੱਖੇ, ਚਾਰ ਦੀਵਾਰੀ ਦੇ ਨੀਂਹ ਪੱਥਰ ਰੱਖੇ। ਤਾਂ ਹੁਣ ਤੁਹਾਨੂੰ ਤਾਜ਼ਾ ਹੀ ਦਿਖਾਉਣੇ ਆ ਕਿ ਛੇ ਪੰਜ ਦੋ ਹਜ਼ਾਰ ਪੱਚੀ ਨੂੰ ਇਸ ਸਕੂਲ ਇਹਦੀ ਚਾਰ ਦੀਵਾਰੀ ਦਾ ਕਹਿੰਦੇ ਜੀ ਪੰਜਾਬ ਦੇ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨਯੋਗ ਮੁੱਖ ਮੰਤਰੀ, ਯੋਗ ਹੇਠ ਸਰਦਾਰ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੇ ਸਾਰਿਆਂ ਚੱਲਦਿਆਂ ਇਹਦੀ ਚਾਰ ਦੀਵਾਰੀ ਦਾ ਕੰਮ ਮੁਕੰਮਲ ਹੋਣ ਉਪਰੰਤ, ਚਾਰ ਦੀਵਾਰੀ ਦੀ ਉਸਾਰੀ ਦਾ ਕੰਮ ਮੁਕੰਮਲ ਹੋਣ ਉਪਰੰਤ ਇਹ ਹੈ, ਪਰ ਅੰਦਰ ਸਕੂਲ ਦੀ ਹਾਲਤ ਇਹ ਹੈ ਕਿ ਸਕੂਲ ਦਾ ਕੋਈ ਵੀ ਕਮਰਾ ਸੁਰੱਖਿਅਤ ਨਹੀਂ ਹੈ, ਜਿਹਦੇ ਕਰਕੇ ਜਿਹੜੇ ਆ ਸਕੂਲ ਦੂਜੇ ਪਾਸੇ ਲੱਗ ਰਿਹਾ। ਤੇ ਜਿਹੜੀ ਸਿੱਖਿਆ ਦੀਆਂ ਗੱਲਾਂ, ਸਿੱਖਿਆ ਕ੍ਰਾਂਤੀ ਦੀਆਂ ਗੱਲਾਂ, ਉਹ ਪਤਾ ਨਹੀਂ ਕਿੱਥੇ ਹੈ। ਸਿੱਖਿਆ ਕ੍ਰਾਂਤੀ ਕਿੱਥੇ ਆਈ ਹੈ, ਇਹ ਵੀ ਮਾਨ ਸਾਹਿਬ ਨੂੰ ਸਵਾਲ ਹੈ। ਸਿੱਖਿਆ ਕ੍ਰਾਂਤੀ ਦੇ ਫਾਇਦੇ ਕੀ ਹੈ, ਇਹ ਵੀ ਸਵਾਲ ਹੈ। ਕਿ ਸਿੱਖਿਆ ਕ੍ਰਾਂਤੀ ਕੰਧਾਂ ਨੀਂਹ ਪੱਥਰ ਰੱਖਣ ਜਾਂ ਬਾਥਰੂਮਾਂ ਦੇ ਬੋਰਡ ਲਾਉਣ ਤੱਕ ਹੈ? ਕੀ ਇਹ ਸਕੂਲ ਦੀ ਆਹ ਦੋ ਕਮਰੇ ਤਾਂ ਬਹੁਤ ਸਮੇਂ ਦੇ ਜਿਹੜੇ ਆ ਉਹ ਅਨਸੇਫ ਹੈ। ਇਹ ਇਹਨਾਂ ਦੀ ਇਹਨਾਂ ਦੀ ਗ੍ਰਾਂਟ ਵਾਲੇ ਪਾਸੇ ਪੈਂਹਠ ਦੇ ਕਰੀਬ ਬੱਚੇ ਪੜ੍ਹਦੇ ਆ ਸਕੂਲ ਦੇ ਵਿੱਚ। ਪੈਂਹਠ ਦੇ ਬੱਚੇ ਉਹ ਕਿੱਧਰ ਜਾਣ, ਕਿੱਥੇ ਪੜ੍ਹਨਗੇ ਜਾ ਕੇ? ਇੱਕ ਪ੍ਰਾਈਵੇਟ ਬੰਦੇ ਵੱਲੋਂ ਦਿੱਤੀ ਜਗ੍ਹਾ 'ਚੋਂ ਪੜ੍ਹ ਰਹੇ ਆ। ਅਧਿਆਪਕ ਇੱਕ ਸਕੂਲ ਦੇ ਵਿੱਚ ਆਉਂਦਾ, ਸਕੂਲ ਨਾਲ ਜੁੜਿਆ ਹੁੰਦਾ, ਪਰ ਜਦੋਂ ਸਕੂਲ ਹੀ ਨਹੀਂ ਹੈ ਇੱਥੇ ਡਿਵੈਲਪਮੈਂਟ ਕਿਹੜੀ ਹੋਣੀ ਹੈ ਬੱਚਿਆਂ ਦੀ? ਸੋ ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜੋ ਚੱਲ ਰਿਹਾ ਉਹ ਦਿਖਾਉਣ ਦੀ ਕੋਸ਼ਿਸ਼ ਹੈ ਕਿ ਕਿਸ ਤਰੀਕੇ ਦੇ ਨਾਲ ਸਕੂਲ ਤੋਂ ਪਾਸੇ ਬੱਚਿਆਂ ਨੂੰ ਇੱਕ ਪ੍ਰਾਈਵੇਟ ਜਗ੍ਹਾ ਤੇ ਜਿਹੜੀਆਂ ਉਹ ਆਪਣੀਆਂ ਕਲਾਸਾਂ ਲਾਉਣੀਆਂ ਪੈ ਰਹੀਆਂ।
ਸਾਰੇ ਬੱਚਿਆਂ ਦੀਆਂ ਕਲਾਸਾਂ ਸਕੂਲ 'ਚ ਕਿਉਂ ਨਹੀਂ ਲੱਗਦੀਆਂ ਜੀ?
ਕਿਉਂਕਿ ਸਰ ਉਹ ਸਕੂਲ ਆ ਨਾ ਅਨਸੇਫ ਬਿਲਡਿੰਗ ਘੋਸ਼ਿਤ ਹੋ ਗਿਆ ਵਾ।
ਠੀਕ ਹੈ ਸਰ।
ਅਤੇ ਇੱਥੇ ਪਿੰਡ ਦੇ ਵਿੱਚੋਂ ਇੱਕ ਆਪਣੇ ਇਹ ਪਰਿਵਾਰ ਜਿਹੜਾ ਲੋਹੀਆਂ ਗਿਆ ਹੋਇਆ ਵਾ, ਉਹਨਾਂ ਤੋਂ ਇਸ ਜਿਹੜੀ ਜਗ੍ਹਾ ਅਸੀਂ ਕਲਾਸਾਂ ਲਗਾਉਣ ਵਾਸਤੇ ਲਈ ਆ।
ਠੀਕ ਹੈ, ਉਹ ਬ- ਮਤਲਬ ਬਿਲਡਿੰਗ ਅਨਸੇਫ ਡਿਕਲੇਅਰ ਹੋ ਗਈ।
ਉਹ ਅਨਸੇਫ ਡਿਕਲੇਅਰ ਕੀਤੀ ਅਤੇ ਉੱਥੇ ਬਿਲਡਿੰਗ ਢਾਹ ਕੇ ਨਵੀਂ ਬਣਨੀ।
ਉਹ ਕਦੋਂ ਕੁ ਤੱਕ ਇਹ ਬਣ ਜਾਣੀ ਹੈ ਜੀ?
ਅਸੀਂ ਆਪਦੇ ਵੱਲੋਂ ਇੱਧਰ ਪ੍ਰੋਸੈਸ ਜਿਹੜਾ ਹੈਗਾ ਉਹ ਪੂਰਾ ਕਰਤਾ ਵਾ, ਜੋ ਡਾਕੂਮੈਂਟ ਉਹਨਾਂ ਨੂੰ ਚਾਹੀਦੇ ਸੀਗੇ, ਅਤੇ ਹੁਣ ਕਦੋਂ ਹੁਣ ਕਰਦੇ ਆ ਉਹ ਹੁਣ ਅਫਸਰਾਂ ਦਾ।
ਅੱਛਾ, ਹਜੇ ਤੱਕ ਗ੍ਰਾਂਟ ਜਾਰੀ ਹੋਈ ਹੈ ਉਹਦੀ ਕਿ ਕੋਈ ਨਹੀਂ?
ਫਿਲਹਾਲ ਸਾਨੂੰ ਇੱਦਾਂ ਦਾ ਕੋਈ ਮੈਸੇਜ ਉੱਦਾਂ ਮਨਜ਼ੂਰ ਹੋ ਗਈ ਆ, ਪਰ ਗ੍ਰਾਂਟ ਆਈ ਨਹੀਂ ਅਜੇ।
ਹੂੰ, ਆਈ ਨਹੀਂ ਹਜੇ।
ਹਾਂਜੀ, ਆਈ ਨਹੀਂ।
ਉਹਦੀ ਚਾਰ ਦੀਵਾਰੀ ਦਾ ਨੀਂਹ ਪੱਥਰ ਰੱਖਿਆ ਵਾ, ਉਹ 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 ਕੋਈ ਚਾਰ ਦੀਵਾਰੀ ਬਣੀ ਸੀ ਉਹਦੀ?
ਇਹਦੇ ਬਾਰੇ ਸਰ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਇੱਥੇ ਡੈਪੂਟੇਸ਼ਨ 'ਤੇ ਆਇਆ ਵਾਂ। ਠੀਕ ਹੈ ਜੀ, ਅਤੇ ਜਿਹੜੇ ਟੀਚਰ ਇੱਥੇ ਰੈਗੂਲਰ ਸੀਗੇ ਉਹਨੇ ਟ੍ਰਾਂਸਫਰ ਹੋ ਗਈ।
ਠੀਕ ਹੈ ਜੀ, ਉਹਨਾਂ ਦੀ ਟ੍ਰਾਂਸਫਰ ਹੋ ਗਈ।
ਹਾਂਜੀ ਹਾਂਜੀ।
ਹੁਣ ਇੱਥੇ ਕਿੰਨੇ ਬੱਚੇ ਆ ਸਰ?
ਇੱਥੇ ਪੈਂਹਠ ਬੱਚੇ ਜੀ, ਤਰੇਹਠ ਬੱਚੇ ਪਲੱਸ ਆ ਗਏ ਆ, ਅਤੇ ਉੱਦਾਂ ਜਿਹੜੇ ਹੈਗੇ ਆ ਪੈਂਹਠ ਬੱਚੇ ਜਿਹੜੇ ਉਹ ਦੋ ਛੋਟੇ ਬੱਚੇ ਜਿਹੜੇ ਉਹ ਦੋ ਨਾਲ।
ਦੋ ਛੋਟੇ ਬੱਚੇ ਆ।
ਹਾਂਜੀ, ਕੁੱਲ ਕੁੱਲ ਦੋ ਟੀਚਰ ਜੀ।
ਤੇ ਕੁੱਲ ਕਿੰਨੇ ਟੀਚਰ ਆ ਸਰ? ਕੁੱਲ ਦੋ ਟੀਚਰ ਆ।
ਹਾਂਜੀ,
ਮਤਲਬ ਉਹਦੇ ਕਰਕੇ ਹੁਣ ਕਲਾਸ ਜਿਹੜੀ ਆ ਇੱਥੇ ਇਹ, ਇੱਥੇ ਲਾਈ ਇਹਨਾਂ ਨੇ ਆਪਦੇ ਵੱਲੋਂ ਦਿੱਤਾ ਵਾ, ਦਾਨੀ ਤੌਰ ਤੇ ਦਿੱਤਾ ਵਾ।
ਇਹ ਕਲਾਸਾਂ ਇੱਥੇ ਲੱਗ ਰਹੀਆਂ। ਇਹ ਹਾਂਜੀ ਪਿਆ ਜਿੱਦਾਂ ਰਿਹਾਇਸ਼ ਸੀਗੀ ਇੱਥੇ ਕਿਸੇ ਦੀ, ਉਹ ਹੜ੍ਹਾਂ ਕਾਰਨ ਨਾ ਇੱਥੋਂ ਸ਼ਿਫਟ ਹੋ ਕੇ ਲੋਹੀਆਂ।
ਓਕੇ।
ਹਾਂਜੀ, ਇਹ ਖਾ ਘਰ ਵਿਹਲੇ ਪਿਆ ਸੀਗਾ।
ਤੇ ਸਰ ਉਹ ਬਿਲਡਿੰਗ ਦਾ ਕੋਈ ਅੰਦਾਜ਼ਾ ਹੈ ਕਦੋਂ ਦੀ ਡੈਮੇਜ ਹੈ, ਮਤਲਬ ਕਦੋਂ ਦੀ ਅੰਡ ਜਿਹੜੀ ਆ ਉਹ ਕਹਿ ਲਈਏ ਕਿ ਕੋਸ਼ਿਸ਼ ਕੀਤੀ ਹੋਈ ਹੈ?
ਕੋਸ਼ਿਸ਼ ਕੀਤੀ ਹੋਈ ਨੂੰ ਤਕਰੀਬਨ ਤਕਰੀਬਨ ਮਹੀਨਾ ਕੁ ਲਾ ਲਓ ਜੀ, ਹੋ ਹੋ ਹੀ ਗਿਆ ਜੀ।
ਮਹੀਨਾ ਹੋ ਗਿਆ।
ਹਾਂਜੀ ਹਾਂਜੀ
ਠੀਕ ਹੈ, ਮਹੀਨੇ ਦੇ ਕਰੀਬ ਹੋ ਗਿਆ ਵੀ ਉੱਥੇ ਉਹ ਜਿਹੜੀ ਹੈ ਅਨਸੇਫ ਘੋਸ਼ਿਤ ਕੀਤੀ।
ਹਾਂਜੀ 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 ਅਨਸੇਫ ਤੋਂ। ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ। ਧੰਨਵਾਦ sir।
Thank you sir.